ਨਾ ਭਾਜੀ, ਇਹੋ ਜਿਹਾ ਤੁਹਾਡੇ ਨਾਲ ਸੇਵਾ ਤੇ ਨਾ ਜਾਣ ਦਾ ਕੀ ਹੋਇਆ ਚੱਕਰ ਵੀ?
ਇਹ ਵਾਕਿਆ ਇੱਕ ਤਰ੍ਹਾਂ ਹੋ ਗਿਆ, ਸਾਡੇ ਪਿੰਡੋਂ ਨਾ ਸੇਵਾ ਜਾਂਦੀ ਹੈ ਵੀਰ ਜੀ ਬਾਲਣ ਦੀ।
ਅੱਛਾ ਜੀ।
ਉਹ ਬਾਬਾ ਬਕਾਲਾ।
ਕਿਹੜੇ ਪਿੰਡੋਂ?
ਸਾਹਿਬ, ਬਟਾਰੀ ਪਿੰਡ ਤੋਂ।
ਅੱਛਾ।
ਬਾਬਾ ਬਕਾਲਾ ਸਾਹਿਬ ਉਹ ਜਾਂਦੇ ਆ ਬਾਲਣ ਵੱਢ ਕੇ ਤੇ ਉਹ ਮਤਲਬ ਇਕੱਠਾ ਕਰਕੇ ਗੁਰੂ ਘਰ ਛੱਡ ਕੇ ਆਉਂਦੇ ਆ।
ਅੱਛਾ ਜੀ।
ਏਦਾਂ ਦੀ ਸੇਵਾ ਬਾਬਿਆਂ ਨੇ ਲਾਈ ਆ ਉੱਥੇ।
ਠੀਕ ਆ।
ਸਾਡੇ ਪਿੰਡੋਂ ਸੰਗਤ ਜਾਂਦੀ ਆ, ਮੁੰਡੇ ਚਾਰ ਪੰਜ ਮੇਰੇ ਘਰ ਦੇ ਲਾਗੋਂ ਹੀ ਆ, ਬਾਕੀ ਵੀਰ ਹੁਣੀ, ਹੋਰ ਵੀ ਵੀਰ ਜੀ ਹੁਣੀ ਆ, ਗੋਪੀ ਗਾਪੀ ਹੁਣੀ। ਉਹ ਸਾਰੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਕੇ ਤੇ ਕੁਦਰਤੀ ਮੈਂ ਵੀ ਪਹੁੰਚ ਗਿਆ ਉੱਥੇ। ਤੇ ਉਹ ਸਾਰੇ ਗੱਲ ਕਰ ਰਹੇ ਵੀ ਅੱਜ ਬਾਲਣ ਦੀ ਸੇਵਾ ਤੇ ਜਾਣਾ ਵਾ। ਮੈਂ ਉਹਨਾਂ ਦੇ ਲਾਗੇ ਸ਼ਾਗੇ ਘੁੰਮਦਾ ਰਿਹਾ ਵੀ ਸ਼ਾਇਦ ਮੈਨੂੰ ਵੀ ਕਹਿਣ।
ਜਿੱਦਾਂ ਨਿੱਕਾ ਨਿਆਣਾ ਘੁੰਮਦਾ ਪ੍ਰਸ਼ਾਦ ਲੈਣ ਵਾਸਤੇ।
ਤੇ ਪ੍ਰਸ਼ਾਦ ਤੇ ਮੈਂ ਲੈ ਲਿਆ ਵੀਰ ਜੀ, ਪਹਿਲਾਂ ਮੁੱਖ ਭਰਿਆ ਸੀ। ਉਹ ਮੈਂ ਖਾਣ ਡਿਆ ਸੀ ਤੇ ਉਸ ਤੋਂ ਬਾਅਦ ਚ ਮੈਂ ਘੁੰਮ ਘੁਮਾ ਕੇ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਵੀਰ ਜੀ ਸਾਡੇ ਲੈ ਕੇ ਹੋਏ, ਤੇ ਉਹ ਮੈਨੂੰ ਥਾਪੜਾ ਦੇ ਕੇ ਬਾਬਾ ਕਹਿੰਦਾ, "ਭਲਵਾਨਾ ਤੂੰ ਸੌਂ ਜਾ।" ਮੇਰਾ ਬੜਾ ਮਨ ਦੁਖੀ ਆ ਵੀ ਯਾਰ ਵੇਖ ਲਾ, ਇੱਕ ਜੇ ਅੱਜ ਮੇਰਾ ਮਨ ਕੀਤਾ ਕੀਤਾ ਦਾ ਭੁੱਲ ਭੁਲੇਖੇ ਤੇ ਬਾਬਾ ਜੀ ਕਹਿੰਦੇ ਵੀ ਸੌਂ ਜਾ।
ਆ ਭੁੱਲ ਭੁਲੇਖੇ।
ਉਹਨੂੰ ਪਤਾ ਵੀ ਇਹ ਨਾ ਵੀ ਲੱਕੜਾਂ ਨੂੰ ਤੇਲ ਪਾਇਆ ਹੋਵੇ, ਇਹਦਾ ਔਖਾ ਵਾ। ਮਤਲਬ ਏਦਾਂ ਸਮਝਦੇ ਵੀ ਇਹ
ਵੀ ਮਨ ਦੁਖੀ ਹੋਇਆ ਵੀ ਮੈਨੂੰ ਅੰਦਰੋਂ ਚਾਅ ਸੀ ਵੀ ਕੋਈ ਮੈਨੂੰ ਕਹਵੇ ਨਾਲ। ਤੇ ਤੁਹਾਡਾ ਮਨ ਦੁਖੀ ਹੋਇਆ ਵੀ ਸੁਲ੍ਹਾ ਹੀ ਨਹੀਂ ਮਾਰੀ ਸੇਵਾ ਦੀ।
ਸੁਲ੍ਹਾ ਛੱਡ ਕੇ ਭਾਜੀ, ਮੈਂ ਪੁੱਛਿਆ ਤਾਂ ਨਹੀਂ ਖੜਿਆ ਗਿਆ। ਸੁਲ੍ਹਾ ਤਾਂ ਦੂਰ ਦੀ ਗੱਲ ਹੁੰਦੀ। ਠੀਕ। ਤੇ ਚਲੋ ਤੁਸੀਂ ਬੜਾ ਤਗੜਾ ਉਪਰਾਲਾ ਕੀਤਾ ਅੱਜ। ਇੱਕ ਇਹੋ ਜਿਹੇ ਵੀਰ ਨੂੰ ਨਾਲ ਲਿਆਂਦਾ ਜਿਹਨੂੰ ਕੋਈ ਖੜਦਾ ਨਹੀਂ। ਅਗਲੇ ਸੋਚ ਲੈਂਦੇ ਵੀ ਕੀਤਾ ਨੇ ਕਰਨਾ ਕੋਈ ਕਿ ਨਹੀਂ ਕਰਨਾ। ਪਰ ਤੁਹਾਡੇ ਸਾਹਮਣੇ ਕੀਤਾ ਮੈਂ।
ਨਹੀਂ।
ਆਹੋ। ਜਿੰਨੇ ਚੁੱਕ ਹੈਗਾ।
ਕੋਈ ਨਾ ਕੋਈ ਚਾਬੀ ਤੇ ਫੜਾਈ ਹੋਊ।
ਨਹੀਂ, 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 ਬਹੁਤ ਕੰਮ ਵੀਰ, ਜ਼ਿੰਮੇਵਾਰੀ ਇਹਨੇ ਸਮਝੀ ਉੱਥੇ ਕੁਛ।
ਮੈਨੇਜਰ, ਟੀਮ ਦਾ ਮੈਨੇਜਰ।
ਹਾਂ।
ਅੱਜ ਉਹਦਾ ਮੇਰਾ ਮੈਨੇਜਰ।
ਹਾਂ।
ਪਹਿਲਾਂ ਅਹੁਦਾ ਦਿੱਤਾ।
ਇਹ ਮੈਨੇਜਰ ਸਾਹਿਬ ਹੋ ਗਿਆ, ਸੋਨੂ ਤੋਂ ਅਸੀਂ ਮੈਨੇਜਰ ਸਾਹਿਬ ਕਰਤਾ ਇਹਨੂੰ।
ਤੇ ਚਲੋ ਜਿੰਨੇ ਜੋਗੇ ਹੈਗੇ ਆ ਵੀਰਾਂ ਦੇ ਨਾਲ ਤੁਰੇ ਫਿਰਦੇ ਰਹੇ, ਪਰ ਬੜਾ ਹੀ ਆਨੰਦ ਆਇਆ। ਮਹਾਰਾਜ ਸੱਚੇ ਪਾਤਸ਼ਾਹ ਦਾ ਬਲ ਬਖਸ਼ੇ। ਇਹ ਵੀਡੀਓ ਵੇਖ ਕੇ ਸ਼ਾਇਦ ਪਿੰਡ ਵਾਲੇ ਵੀ ਲੈ ਜਾਣਾ। ਇਹ ਗੱਲ ਹੈਗੀ।
ਠੀਕ ਹੈ।